ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ 58। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਰਾਜਵੰਤ ਦੀ ਮੰਮੀ ਦਾ ਕੋਈ ਭਰੋਸਾ ਨਹੀਂ ਸੀ। ਉਹਨੇ ਕੀਹਨੂੰ ਕੀ ਬੋਲਣ ਲੱਗ ਜਾਣਾ ਸੀ। ਉੱਪਰੋਂ ਮਾਮਾ ਵੀ ਆਪਣੀ ਭੈਣ ਦੀ ਬੋਲੀ ਹੀ ਬੋਲਣ ਲੱਗ ਜਾਂਦਾ। ਹਰਿੰਦਰ ਉੱਥੇ ਹੀ ਰੁਕ ਗਿਆ। ਰਾਤ ਸਾਰੀ ਮਨਜੀਤ ਹੋਣਾਂ ਦੀ ਰੋਂਦਿਆਂ ਕੁਰਲਾਉਂਦਿਆਂ ਦੀ ਲੰਘ ਗਈ। ਅਗਲੇ ਦਿਨ ਸਵੇਰੇ ਗੁਰੀ ਤੇ ਜਗਦੀਪ ਖੁਸ਼ਪ੍ਰੀਤ ਨੂੰ ਲੈ ਕੇ ਆ ਗਏ। ਖੁਸ਼ਪ੍ਰੀਤ ਦਾ ਇੱਕ ਰਾਤ ਵਿੱਚ ਹੀ ਬੁਰਾ ਹਾਲ ਹੋ ਗਿਆ। ਚਿਹਰੇ ਦਾ ਰੰਗ ਪੀਲਾ ਪੈ ਗਿਆ। ਹਾਲੇ ਤਾਂ ਸਾਰੀ ਉਮਰ ਦੁੱਖ ਸਹਿਣੇ ਸੀ। ਪਤਾ ਨਹੀਂ ਕਿਵੇਂ ਜ਼ਿੰਦਗੀ ਨਿਕਲੇਗੀ। ਦੁਪਹਿਰ ਨੂੰ ਬਲਵਿੰਦਰ, ਜਗਤਾਰ ਤੇ ਰਾਜਵੰਤ ਦੇ ਦੋਸਤ ਮ੍ਰਿਤਕ ਦੇਹ ਲੈ ਕੇ ਘਰ ਆ ਗਏ। ਘਰ ਵਿੱਚ ਹਾਹਾਕਾਰ ਮੱਚ ਗਈ। ਵੈਣ ਪੈਣ ਲੱਗੇ। ਖੁਸ਼ੀ ਆ ਕੇ ਰਾਜਵੰਤ ਨੂੰ ਹਾਕਾਂ ਮਾਰਨ ਲੱਗ ਗਈ। ਇੱਕੋ ਗੱਲ ਕਹੀ ਜਾਵੇ ਕਿ ਮੈਨੂੰ ਕਿਉਂ ਨਹੀਂ ਲੈ ਕੇ ਗਿਓ? ਰਾਜਵੰਤ, ਤੇਰੇ ਬਗੈਰ ਮੈਂ ਨਹੀਂ ਜਿਊਣਾ। ਸ਼ਿੰਦਰ ਤੇ ਗੁਰੀ ਤੋਂ ਉਹ ਸੰਭਾਲੇ ਸੰਭਾਲ ਨਹੀਂ ਹੁੰਦੀ ਸੀ। ਖੁਸ਼ੀ ਨੂੰ ਫਿਰ ਦੰਦਲ ਪੈ ਗਈ। ਕੀ ਹੁੰਦੀ ਆ 27 ਸਾਲ ਦੀ ਉਮਰ, ਜਦੋਂ ਰੱਬ ਨੇ ਉਹਦੇ 'ਤੇ ਕਹਿਰ ਕਮਾਇਆ। ਪਹਾੜ ਜਿੱਡੀ ਜ਼ਿੰਦਗੀ ਮੂਹਰੇ ਦੁੱਖ ਲੈ ਕੇ ਖੜ੍ਹੀ ਸੀ। ਰਾਜਵੰਤ ਦੀ ਮੰਮੀ ਦਾ ਵੀ ਦੁੱਖ ਬਥੇਰਾ ਵੱਡਾ ਸੀ। ਏਡਾ ਜਵਾਨ 6 ਫੁੱਟ ਦਾ ਸੀ ਉਸਦਾ ਪੁੱਤ ਰਾਜਵੰਤ, ਮਿੰਟ ਵਿੱਚ ਦੀ ਰੱਬ ਉਹਨੂੰ ਲੈ ਗਿਆ। ਪਰ ਪਤਾ ਨਹੀਂ ਕਿਹੋ ਜਿਹੇ ਸੁਭਾਅ ਦੀ ਮਾਲਕ ਸੀ, ਬੱਸ ਖੁਸ਼ੀ ਨੂੰ ਬੋਲਣ 'ਤੇ ਨਾ ਹਟਦੀ। ਸਾਰੇ ਰਿਸ਼ਤੇਦਾਰ ਤੇ ਆਂਢ-ਗੁਆਂਢ ਦੀਆਂ ਔਰਤਾਂ ਸਮਝਾ-ਸਮਝਾ ਕੇ ਥੱਕ ਗਈਆਂ। ਪਰ ਰਾਜਵੰਤ ਦੀ ਮੰਮੀ ਨਾ ਕਿਸੇ ਦੀ ਕੋਈ ਗੱਲ ਸਮਝਦੀ ਸੀ, ਨਾ ਹੀ ਬੋਲਣੋਂ ਹਟਦੀ ਸੀ। ਉਦੋਂ ਤੱਕ ਰਾਜਵੰਤ ਦੇ ਆਖ਼ਰੀ ਸਫ਼ਰ ਦੀ ਤਿਆਰੀ ਹੋ ਗਈ।
ਅਖ਼ੀਰਲੀ ਵਾਰ ਦੇ ਮੂੰਹ ਦੇਖਣ ਨੂੰ ਰਾਜਵੰਤ ਨੂੰ ਔਰਤਾਂ ਵਾਲੇ ਪਾਸੇ ਲਿਆਂਦਾ ਗਿਆ। ਰਾਜਵੰਤ ਦੀ ਮੰਮੀ ਦੇ ਵੈਣ ਝੱਲ ਨਾ ਹੁੰਦੇ। ਮਨਜੀਤ ਹੁਣਾਂ ਦਾ ਰੋ-ਰੋ ਕੇ ਬੁਰਾ ਹਾਲ ਸੀ। ਰਾਜਵੰਤ ਉਹਨਾਂ ਲਈ ਜਵਾਈ ਨਾਲੋਂ ਵੱਧ ਕੇ ਪੁੱਤ ਏ। ਖੁਸ਼ੀ ਨੂੰ ਆਖ਼ਰੀ ਵਾਰ ਮੂੰਹ ਦਿਖਾਉਣ ਨੂੰ ਸ਼ਿੰਦਰ ਤੇ ਗੁਰੀ ਲੈ ਕੇ ਆਈਆਂ। ਪਰ ਖੁਸ਼ੀ ਦੀਆਂ ਲੱਤਾਂ 'ਤੇ ਭਾਰ ਨਹੀਂ ਆਉਂਦਾ ਸੀ। ਉਹਨੂੰ ਕੋਈ ਸੁਰਤ ਨਹੀਂ ਸੀ ਕੀ ਹੋਈ ਜਾਂਦਾ। ਖੁਸ਼ਪ੍ਰੀਤ ਦੀ ਹਾਲਤ ਦੇਖ ਕੇ ਕੋਈ ਅੱਖ ਨਹੀਂ ਸੀ ਜੋ ਰੋਈ ਨਾ ਹੋਵੇ। ਰਾਜਵੰਤ ਨੂੰ ਆਖ਼ਰੀ ਸਫ਼ਰ ਲਈ ਲੈ ਗਏ। ਜਗਦੀਪ ਤੇ ਹਰਿੰਦਰ ਮੂਹਰੇ ਹੋ ਕੇ ਕਾਨੀਂ ਲੱਗ ਗਏ। ਰਾਜਵੰਤ ਦਾ ਮਾਮਾ ਅੱਗੇ ਹੋ ਕੇ ਰੋਕਣ ਲੱਗਾ। ਜਦੋਂ ਹਰਿੰਦਰ ਨੇ ਉਹਨੂੰ ਪਿੱਛੇ ਹੋਣ ਨੂੰ ਆਖਿਆ, ਉਹ ਪਿੱਛੇ ਹੋ ਗਿਆ। ਰਾਜਵੰਤ ਨੂੰ ਆਖ਼ਰੀ ਸਫ਼ਰ ਲਈ ਸ਼ਮਸ਼ਾਨ ਘਾਟ ਲੈ ਗਏ। ਉੱਥੇ ਵੀ ਜਦੋਂ ਬਲਵਿੰਦਰ ਸੰਸਕਾਰ ਲਈ ਅੱਗੇ ਗਿਆ ਤਾਂ ਰਾਜਵੰਤ ਦਾ ਮਾਮਾ ਰੋਕਣ ਲੱਗ ਗਿਆ। ਬਲਵਿੰਦਰ ਵਿਚਾਰਾ ਰੋਂਦੇ ਹੋਏ ਕਹਿਣ ਲੱਗਿਆ, "ਰਾਜਵੰਤ ਮੇਰਾ ਜਵਾਈ ਨਹੀਂ, ਮੇਰਾ ਪੁੱਤ ਆ। ਮੈਨੂੰ ਆਪਣੇ ਪੁੱਤ ਦਾ ਸੰਸਕਾਰ ਕਰ ਲੈਣ ਦਿਓ।" ਬਲਵਿੰਦਰ ਦੀਆਂ ਧਾਹਾਂ ਸੁਣ ਕੇ ਉੱਥੇ ਖੜ੍ਹਾ ਹਰ ਇਨਸਾਨ ਆਪਣੇ ਆਪ ਨੂੰ ਰੋਣ ਤੋਂ ਤਾਂ ਨਾ ਰੋਕ ਸਕਿਆ। ਧੀਆਂ ਦੇ ਦੁੱਖ ਬਹੁਤ ਵੱਡੇ ਹੁੰਦੇ ਆ। ਰਾਤ ਤਾਂ ਬਲਵਿੰਦਰ ਤਕੜਾ ਹੋ ਕੇ ਤੁਰਿਆ ਫਿਰਦਾ ਸੀ। ਪਰ ਹੁਣ ਉਹ ਵੀ ਕਮਜ਼ੋਰ ਪੈ ਗਿਆ। ਜਗਦੀਪ ਨੇ ਬਲਵਿੰਦਰ ਨੂੰ ਸਹਾਰਾ ਦੇ ਕੇ ਰਾਜਵੰਤ ਦੇ ਸੰਸਕਾਰ ਦੀਆਂ ਸਾਰੀਆਂ ਰਸਮਾਂ ਕਰਾਉਣ ਲੱਗਿਆ। ਖੁਸ਼ਪ੍ਰੀਤ ਨੂੰ ਥੋੜ੍ਹਾ ਹੋਸ਼ ਆਇਆ ਤਾਂ ਉਹ ਰਾਜਵੰਤ ਨੂੰ ਹਾਕਾਂ ਮਾਰਨ ਲੱਗ ਗਈ। ਹਰਿੰਦਰ ਤੇ ਗੁਰੀ ਉਹਨੂੰ ਸਹਾਰਾ ਦੇ ਕੇ ਰਾਜਵੰਤ ਦੀ ਦੇਹ ਕੋਲ ਲੈ ਗਏ। ਖੁਸ਼ਪ੍ਰੀਤ ਦਾ ਰੋਣਾ ਕਿਸੇ ਤੋਂ ਵੀ ਝੱਲਿਆ ਨਹੀਂ ਜਾਂਦਾ ਸੀ।
ਹਰਿੰਦਰ ਨੇ ਖੁਸ਼ੀ ਨੂੰ ਰਾਜਵੰਤ ਦੀ ਦੇਹ ਕੋਲੋਂ ਰੋਂਦੀ ਕੁਰਲਾਉਂਦੀ ਨੂੰ ਖਿੱਚ ਕੇ ਦੂਰ ਕੀਤਾ ਤੇ ਬਲਵਿੰਦਰ ਨੇ ਕੰਬਦੇ ਹੱਥਾਂ ਨਾਲ ਸੰਸਕਾਰ ਕੀਤਾ ਤੇ ਬਾਅਦ ਵਿੱਚ ਸਾਰੇ ਜਾਣੇ ਗੁਰਦੁਆਰਾ ਸਾਹਿਬ ਚਲੇ ਗਏ। ਉੱਥੇ ਅਰਦਾਸ ਕਰਨ ਤੋਂ ਬਾਅਦ ਬਲਵਿੰਦਰ ਹੁਣਾਂ ਦਾ ਸਾਰਾ ਪਰਿਵਾਰ ਤੇ ਰਿਸ਼ਤੇਦਾਰ ਰਾਜਵੰਤ ਦੇ ਘਰ ਨੂੰ ਚਲੇ ਗਏ। ਘਰ ਪਹੁੰਚ ਕੇ ਸਾਰੇ ਹਲੇ ਬੈਠੇ ਹੀ ਸੀ ਤੇ ਕਿਰਨ ਨੇ ਰਾਜਪ੍ਰੀਤ ਖੁਸ਼ੀ ਦੀ ਗੋਦ ਵਿੱਚ ਪਾਈ ਹੀ ਸੀ ਕਿ ਰਾਜਵੰਤ ਦੀ ਮਾਂ ਫਿਰ ਬੋਲਣ ਲੱਗ ਗਈ। ਇਸ ਕਲਮੂਹੀ ਨੂੰ ਮੇਰੀਆਂ ਅੱਖਾਂ ਤੋਂ ਦੂਰ ਲੈ ਜਾਵੋ। ਖੁਸ਼ਪ੍ਰੀਤ ਦੇ ਕੰਨਾਂ ਨੇ ਤੀਰਾਂ ਤੋਂ ਵੀ ਤਿੱਖੇ ਬੋਲ ਜਦੋਂ ਸੁਣੇ, ਉਹ ਇੱਕਦਮ ਡਰ ਗਈ। ਤੂੰ ਡਾਇਣ ਹੈ, ਡਾਇਣ, ਉਹਦੀ ਸੱਸ ਬੋਲੀ ਗਈ। ਮੇਰੇ ਸੋਹਣੇ ਪੁੱਤ ਨੂੰ ਖਾ ਗਈ, ਜਾ ਚਲੀ ਜਾ, ਹੁਣ ਤੇਰਾ ਇੱਥੇ ਕੀ ਏ? ਮੁੜ ਕੇ ਇਸ ਘਰ ਵਿੱਚ ਪੈਰ ਨਾ ਪਾਵੀਂ, ਇੱਧਰ ਨੂੰ ਮੂੰਹ ਨਾ ਕਰੀਂ। ਆਹ ਜਿਹੜੀ ਜੰਮੀ ਆ, ਇਹਨੂੰ ਵੀ ਨਾਲ ਲੈ ਕੇ ਜਾ। ਬੱਸ ਹੁਣ ਤੇਰਾ ਇਸ ਘਰ ਨਾਲੋਂ ਰਿਸ਼ਤਾ ਖ਼ਤਮ ਹੋ ਗਿਆ। ਜਿਹਦੇ ਸਿਰ 'ਤੇ ਛਾਲਾਂ ਮਾਰਦੀ ਸੀ, ਉਹਨੂੰ ਤਾਂ ਖਾ ਗਈ ਤੂੰ ਡੈਣੇ। ਮੇਰੇ ਵੱਲੋਂ ਭਾਵੇਂ ਕੋਈ ਹੋਰ ਵਿਆਹ ਕਰਵਾ ਲਈਂ। ਕਾਗਜ਼ ਲੈ ਆਈਂ, ਮੈਂ ਦਸਤਖ਼ਤ ਕਰ ਦਊਂਗੀ। ਸਾਰੇ ਉਹਨੂੰ ਰੋਕ ਹਟੇ, ਪਰ ਉਹ ਮਾੜੇ ਬੋਲ ਬੋਲਣ 'ਤੇ ਨਾ ਹਟਦੀ। ਖੁਸ਼ੀ 'ਤੇ ਦੁੱਖਾਂ ਦਾ ਇੱਕ ਪਹਾੜ ਟੁੱਟ ਪਿਆ ਸੀ। ਖੁਸ਼ੀ ਦੀ ਤਾਂ ਦੁਨੀਆ ਉੱਜੜ ਗਈ ਤੇ ਉਹਦੀ ਸੱਸ ਘਰੋਂ ਕੱਢਣ ਨੂੰ ਕਾਹਲੀ ਸੀ। ਉਹਨੂੰ ਇਹ ਵੀ ਸ਼ਰਮ ਨਹੀਂ ਸੀ, ਉਹਦੇ ਪੁੱਤ ਦਾ ਸਿਵਾ ਵਲਦਾ ਸੀ। ਹਰਿੰਦਰ ਉੱਠ ਕੇ ਖੁਸ਼ੀ ਦੀ ਬਾਂਹ ਫੜ ਕੇ ਖੜ੍ਹੀ ਕਰ ਲੈਂਦਾ, ਮੈਂ ਵੀ ਹੁਣ ਆਪਣੀ ਭੈਣ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਰਾਤ ਦੇ ਸੁਣਨ ਲੱਗੇ ਹੋਏ ਇਹਨੂੰ ਜਵਾਨ ਪੁੱਤ ਦੀ ਮੌਤ ਦਾ ਦੁੱਖ ਨਹੀਂ, ਬੱਸ ਮੇਰੀ ਭੈਣ ਨੂੰ ਪੁੱਠਾ ਬੋਲਣ ਤੇ ਘਰੋਂ ਕੱਢਣ ਦੀ ਕਾਹਲੀ ਆ।
ਹਰਿੰਦਰ, ਚੱਲ ਕਿਰਨ, ਖੁਸ਼ੀ ਤੇ ਪ੍ਰੀਤ ਦੇ ਕੱਪੜੇ ਪਾ ਲਾ। ਮੰਮੀ, ਮਾਮੀ ਜੀ, ਚਲੋ ਚੱਲੀਏ, ਮੈਂ ਨੀ ਇੱਥੇ ਕਿਸੇ ਨੂੰ ਵੀ ਛੱਡ ਕੇ ਜਾਣਾ। ਜਗਤਾਰ, ਹਾਂਜੀ, ਜੋ ਇੱਥੇ ਮੋਹਤਬਰ ਬੰਦੇ ਆ ਜਾਂ ਨੇੜੇ ਦੇ ਰਿਸ਼ਤੇਦਾਰ ਦੇਖ ਲਵੋ, ਫਿਰ ਕੱਲ੍ਹ ਨੂੰ ਨਾ ਕਿਹੋ ਕਿ ਅਸੀਂ ਕੋਈ ਵਾਧੂ ਕੁਝ ਲੈ ਗਏ। ਬਲਵਿੰਦਰ ਸਭ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, ਮੇਰਾ ਜਵਾਈ ਜਿਹੜਾ ਪੁੱਤ ਬਣ ਕੇ ਮੇਰੇ ਬਰਾਬਰ ਖੜ੍ਹਦਾ ਸੀ, ਜਦੋਂ ਉਹੀ ਵਿਲਕਦਿਆਂ ਨੂੰ ਛੱਡ ਕੇ ਤੁਰ ਗਿਆ, ਸਾਡਾ ਤਾਂ ਜਹਾਨ ਈ ਲੁੱਟਿਆ ਗਿਆ। ਇਹ ਮੇਰੀ ਧੀ ਨੂੰ ਵੀ ਘਰੋਂ ਕੱਢਣ ਲੱਗੇ ਨੇ। ਅਸੀਂ ਤੁਹਾਡੀ ਸਭ ਦੀ ਹਾਜ਼ਰੀ ਵਿੱਚ ਖੁਸ਼ਪ੍ਰੀਤ ਤੇ ਰਾਜਪ੍ਰੀਤ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ। ਬਲਵਿੰਦਰ ਤੇ ਉਹਦੇ ਸਾਰੇ ਰਿਸ਼ਤੇਦਾਰ ਘਰੋਂ ਤੁਰ ਪਏ। ਖੁਸ਼ੀ ਧਾਹਾਂ ਮਾਰ ਕੇ ਰੋਣ ਲੱਗ ਗਈ। ਉਹ ਰਾਜਵੰਤ ਨੂੰ ਆਵਾਜ਼ਾਂ ਮਾਰਨ ਲੱਗੀ। ਬਲਵਿੰਦਰ ਉਹਨੂੰ ਆਪਣੀ ਗੋਦੀ ਵਿੱਚ ਲੈ ਕੇ ਗੱਡੀ ਵਿੱਚ ਬੈਠ ਗਿਆ। ਖੁਸ਼ੀ ਘਰ ਜਾਂਦੇ ਹੋਏ ਫਿਰ ਬੇਹੋਸ਼ ਹੋ ਗਈ।